ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ। ਅੱਜ ਚਲਾਤਾ ਜੀ ਸਫਾਈ ਅਭਿਆਨ। ਇੱਕ ਅੱਜ ਹੈਗਾ ਜੀ ਰਾਮਨੌਮੀ ਵੀ ਕਹਿ ਦਿੰਦੇ ਉਹਨੂੰ, ਨੌਮੀ ਵੀ ਕਹਿ ਦਿੰਦੇ, ਉਹਦਾ ਤਿਉਹਾਰ ਆ। ਅੱਜ ਦਾ ਦਿਨ ਵੀ ਜਿਹੜੇ ਜਿਹੜੇ ਪਿੰਡਾਂ 'ਚ ਵੀ ਗੁੱਗੇ ਪੀਰ ਦੀਆਂ ਮਾੜੀਆਂ ਬਣੀਆਂ ਹੋਈਆਂ, ਮੰਦਿਰ ਬਣੇ ਹੋਏ ਲਾ ਲਓ, ਚਾਹੇ ਸਾਡੇ ਕਿ ਨਹੀਂ ਮਾੜੀ ਕਹਿ ਦਿੰਦੇ, ਕਈ ਮੰਦਿਰ ਕਹਿ ਦਿੰਦੇ ਆ। ਵੀ ਉੱਥੇ ਅੱਜ ਸਾਰੇ ਪ੍ਰੋਗਰਾਮ ਹੈ। ਕਿਸੇ ਨੇ ਉੱਥੇ ਸੇਮੀਆਂ ਬਣਾ ਕੇ ਮੱਥਾ ਟੇਕਣਾ, ਕਿਸੇ ਨੇ ਮਿੱਠੇ ਚੌਲ ਬਣਾ ਕੇ ਮੱਥਾ ਟੇਕਣਾ। ਅੱਜ ਮੱਥਾ ਟੇਕਣਾ, ਨਾਲੇ ਫਿਰ ਇਹ ਵੀ ਕਹਿਣਾ ਵੀ ਸਾਨੂੰ ਭਾਈ ਦਰਸ਼ਨ ਨਾ ਹੋਵੇ ਸਾਡੇ ਘਰ ਦੇ ਵਿੱਚ ਹੈਂ, ਵੀ ਕੋਈ ਇੱਦਾਂ ਦਾ ਜਾਨਵਰ ਨਾ ਆਵੇ। ਹਾਂ ਭਾਈ ਇੱਥੇ, ਹਾਂ ਭਾਈ ਕਾ ਹੋਇਆ? ਤੂੰ ਕਾਹਤੇ ਰੋਂਦਾ ਫਿਰਦਾ?
ਧੰਨਵਾਦ ਧੰਨਵਾਦ।
ਤੂੰ ਕਾਹਤੇ ਰੋਂਦਾ ਫਿਰਦਾ?
ਇਹ ਵਿੱਕੀ ਸਿੰਬਲ ਲੱਗ ਗਿਆ ਆਪਣਾ।
ਇਹ ਕੰਮ ਤੁਹਾਡਾ ਨਾ ਕਿ ਸਾਡਾ ਜੀ।
ਇਹ ਆ ਅੱਛਾ।
ਹਾਂ,
ਹਾਂ ਹਾਂ, ਆ ਮੂਹਰੇ ਮੂਹਰੇ ਮਾਰ ਕੇ ਲੱਗ ਗਿਆ ਬੋਲਣ।
ਲੈਕਚਰ ਦੇਣ
ਅਬ ਮੈਂ ਥੱਲੇ ਤੇ ਸਫਾਈ ਕਿਹਨੇ ਕਰੀ?
ਇਹਨਾਂ ਨੂੰ ਨਲਾ ਲਿਆ ਕਰੋ ਕਦੇ।
ਕਿਆ ਉਹ ਪਿੱਛੇ ਖੜ ਕੇ ਗੱਲ ਕਰੋ ਉੱਥੇ,
ਅੱਜ ਦਾ ਇਹਨਾਂ ਦੋਨਾਂ ਨੂੰ ਇਹਨਾਂ।
ਹਾਂ, ਚਲੇ ਜਾਂਦੀ ਉੱਪਰ ਚਲੇ ਜਾਂਦੀ ਆ, ਉੱਪਰ ਚਲੇ ਜਾਂਦੀ ਆ।
ਨਾ ਕੋਈ ਫਤਿਹ ਬੁਲਾਈ ਨਾ ਕੁਛ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪ ਚਲਾ ਕੇ
ਬਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋ ਪਾਪਾ
ਹਾਂ ਪੁੱਤ,
ਇੰਨਾ ਕੁ ਸਿੰਬਰਤਾ
ਮੈਨੂੰ ਪਾਪ ਦੋ ਪਹਿਲਾਂ।
ਉਹ ਵੀ ਸਮਰਾਈ ਦੇਖ ਲਾ।
ਪਹਿਲਾਂ ਤੂੰ ਸਤਿ ਸ੍ਰੀ ਅਕਾਲ ਕਿਹਨੇ ਬੁਲਾਉਣੀ ਹੈ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਕਹਿਣਾ ਕਰਨਾ ਕਿਆ ਹੁਣ ਮੈਨੂੰ ਪਹਿਲਾਂ ਦੱਸ ਤੂੰ।
ਕਿ ਕਿਆ ਮਾਮਾ ਕਰਨਾ ਮਾਮਾ?
ਡੰਗਰ ਨਲਾਓ ਕਹ,
ਕਿਆ ਕਿਆ
ਡੰਗਰ ਨਲਾਓ।
ਨਹੀਂ, ਮੈਂ ਤਾਂ ਉਹ
ਚਲੋ ਨਲਾਓ ਜੀ।
ਇਹ ਅਗਲੀ ਬੱਚੀ ਨਾਲ ਲੱਗੀ ਆਪਣੀ ਬੱਚਾ।
ਲੈ।
ਤੁਸੀਂ ਕਹਿੰਦੇ ਸਾਨੂੰ ਵੀ ਉਹਨਾਂ ਨੂੰ ਵੀ ਨਲਾ ਲਿਆ ਕਰੋ ਕਦੇ।
ਲੈ। ਨਹੀਂ ਪਾਪਾ,
ਦੇਖਿਓ ਜੀ, ਗਾਇਆਂ ਦੀ ਹਾਲਤ ਦੇਖ ਕੇ ਦੇਖਿਓ ਤਾਂ ਵੀ ਐਂ ਲੱਗਦਾ ਵੀ ਕਦੇ ਨਲਾਈਆਂ ਨਹੀਂ ਹੋਣਾ। ਦਿਖਾ ਕੇ ਆਈ।
ਮੈਂ ਦੇਖਿਓ ਕਰ ਗਈ ਕਿਆ ਦੇਖਿਓ,
ਜੋ ਮਰਜ਼ੀ ਆ, ਇਹਨਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੁੰਦੀ ਆ।
ਚਲੋ ਇੱਕ ਮਿੰਟ, ਇੱਕ ਮਿੰਟ ਆ, ਪਹਿਲਾਂ ਮੈਂ ਗਾਇਆਂ ਨੂੰ, ਪਹਿਲਾਂ ਮੈਂ ਝਾੜੂ ਬਾਅਦ ਚ ਮਾਰੂੰਗਾ।
ਤੂੰ ਨਿਆਣੇ ਡੰਗਰਾਂ ਨੂੰ
ਪਾਪਾ, ਪਾਪਾ, ਉਹ ਤਾਂ ਚਲਾ ਦੋ।
ਉਹ ਖੜ ਜਾ ਮੇਰੀ ਮਾਂ, ਉਹ ਚਲਾਉਣਾ ਆ। ਗਾਇਆਂ ਨੂੰ ਦੇਖ ਕੇ ਦੇਖਿਓ ਤਾਂ ਜੀ ਹਿੱਲਾ ਤੁਹਾਨੂੰ ਲੱਗਦਾ ਵੀ ਇਹਨੂੰ ਨਲਾਇਆ ਨਹੀਂ ਹੋਊਗਾ ਸੀ?
ਨਲਾਉਂਦੇ ਹੀ ਨਹੀਂ।
ਹਾਂ, ਮੈਂ ਇਸ ਨੂੰ ਦੇਖ ਕੇ ਤਾਂ ਚਲੋ ਲੱਗਦਾ ਹੋਊਗਾ ਕਿ ਮੈਂ ਇਸ ਦਾ ਜਿਹੜੇ ਹੁੰਦੀ ਜੀ ਚਮੜੀ ਥੋੜੀ ਜਿਹੀ
ਚਲਾਓ।
ਆਪਾਂ ਪਾਣੀ ਉੱਪਰ ਫੇਰੀ ਜਾਂਦੇ ਆ।
ਹੁੰਦੀ ਨਰਮ, ਇਹਦੇ ਪਰ ਮੱਛਰ ਮੁੱਛਰ ਬਹਿ ਜਾਂਦੇ ਆ ਤੇ ਮੱਛਰ ਬਹਿੰਦੇ ਤਾਂ ਇਹ ਉਹ ਮਰ ਜਾਂਦੀ ਆ।
ਤੂੜੀ ਹੁੰਦੀ
ਹੁਣ ਆਹ ਜਿਹੜੀਆਂ ਮੱਖੀਆਂ ਆ, ਦੇਖੋ ਖੂਨ ਕੱਢਿਆ ਵਾ ਮੱਖੀਆਂ ਨੇ ਇਹਦੇ ਦੰਦੀ ਵੱਢ ਵੱਢ ਕੇ। ਕੋਲ ਨੂੰ ਆ ਜਾ ਪੁੱਤ, ਦਿਖਾ ਦੇ ਕੋਲ ਆ ਕੇ, ਤਾਂ ਹੀ ਦਿਖੂਗਾ ਵੀ ਆ ਖੂਨ ਕੱਢਿਆ ਪਿਆ।
ਡੰਗਰਾਂ ਥੱਲੇ ਨਾ ਬਹੁਤ ਸਫਾਈ ਚਾਹੀਦੀ ਆ।
ਫਿਰ ਚਲੋ ਨਹੀਂ
ਗੱਦੇ ਲਿਆਓ,
ਉਹ ਲਿਆਓ ਇਹਨੂੰ ਆਪਣਾ ਮਾੜਾ ਮੋਟਾ ਸੁਕਾਓ ਥੱਲੇ ਔਰ ਉਹ ਕਰੋ, ਕਿਆ ਕਹਿੰਦੇ ਹੁੰਦੇ ਆ,
ਕਾਹਦੇ ਨਾਲ, ਕਾਹਦੇ ਨਾਲ
ਮੈਟ।
ਦੂਸਰੇ ਮੈਟ ਲਿਆਓ।
ਮੈਟ ਲਿਆਈ ਜੀ। ਪਹਿਲਾਂ ਮੈਂ ਕਹਿੰਦਾ ਨਲਾਉਣ ਨੂੰ ਬੁਲਾ ਰਹਿਣੇ ਦਿੰਦੇ, ਪਹਿਲਾਂ ਮੈਟ ਹੀ ਲੈ ਆਵਾਂ ਜਾ ਕੇ।
ਆਉਣੇ ਨਹੀਂ ਦਿੰਦੇ।
10 ਵਾਰ ਬਾਈ ਮੈਨੂੰ ਜੇ ਤਾਂ ਮੇਰੇ ਕੋਲ ਹਿਸਾਬ ਕਿਤਾਬ ਆ, ਫਿਰ ਤਾਂ ਤੁਸੀਂ ਮੈਨੂੰ ਕਹੋ ਵੀ ਲਿਆਉਣੀ ਮੇਰੇ ਤੇ ਆਉਣੀ ਨਹੀਂ, ਮੈਨੂੰ ਪਤਾ ਮੇਰੀ ਔਕਾਤ ਹੀ ਨਹੀਂ ਹੈਗੀ ਇੰਨੀ।
ਤਾਂ ਕਿਹਾ ਜੇ ਤੈਨੂੰ ਤੇਰੇ ਕੋਲ ਹੈ ਨਹੀਂ, ਪੈਸੇ ਨਹੀਂ ਹੈਗੇ। ਹਾਂ, ਔਕਾਤ ਅੱਜ ਅੱਜ ਦੱਸਦਾ ਵੀ ਅੱਜ ਵਿੱਕੀ ਕਹਿੰਦਾ ਔਕਾਤ ਨਹੀਂ ਹੈਗੀ ਮੇਰੀ।
ਹਾਂ ਦੱਸ ਦੇ ਤੁਸੀਂ ਜਦ ਕਹਤਾ ਤੇਤੇ ਆਉਣੇ ਨਹੀਂ ਭਾਈ, ਮੇਰੇ ਤੇ ਨਹੀਂ ਆਉਣੇ, ਫਿਰ ਗੱਲ ਤੁਸੀਂ ਆਪੇ ਕਿਹਾ, ਮੈਂ ਤਾਂ ਕੁਛ
ਤੈਂ ਕਿ ਤੈਨੂੰ ਮੈਂ ਇਸ ਕਰਕੇ ਕਿਹਾ ਏ, ਤੂੰ ਕਹਿੰਦਾ ਮੈਂ ਬਾਅਦ ਚੋਂ ਲੜਾਉਂਗਾ ਵੀ ਪਹਿਲਾਂ ਲਿਆਵਾਂ, ਮੈਂ ਕਿਹਾ ਤੁਹਾਡੇ ਆਉਣੇ ਨਹੀਂ। ਜੇ ਮੈਂ ਤੈਨੂੰ ਕਹਿ ਦਵਾਂ ਵੀ ਜਾ ਲਿਆ।
ਵਾਓ।
ਮੋਟਰ ਵੀ ਚੱਲਣੀ ਹੈ ਜੀ ਨਾਲ।
ਦੀਦੀ ਮੋਟਰ ਚਲਾਈ।
ਹਾਂ।
ਵਿੱਕੀ ਮਾਰਦਾ ਨਾ ਕਰਦੀ।
ਇੱਧਰਲੀ ਸਾਈਡ ਉਧਰਲੀ ਸਾਈਡ ਤੇ ਆਉ ਜੀ, ਖੁੱਲੀ ਵਾਲੀ ਸਾਈਡ ਖੜਾ, ਇੱਧਰ ਤੇ ਖੁੱਲੀ 'ਚ ਪਾਣੀ ਪੈਣਾ, ਉਧਰ ਨੂੰ ਕੱਢ ਲੈ ਸੰਦੀਪ ਪੈਪ।
ਰੀਤ
ਇੱਥੇ ਕਰ ਪਾਣੀ ਜਮਾ ਐਨ ਇੱਥੇ ਜਿੱਥੇ ਤੂੰ ਤਿਲਕੂਗੀ ਨਾਲੇ ਐਨ।
ਹਟੇ।
ਚਲੋ ਮੇਰਾ ਝਾੜੂ ਵਾਲਾ ਦਾ ਕੰਮ ਵਿੱਚ ਰਹਿ ਗਿਆ, ਖੁੱਲੀ 'ਚ ਝਾੜ ਦਿਓ ਤੁਸੀਂ ਖੁੱਲੀ 'ਚ।
ਐ ਸੰਦੀਪ ਚੱਲ ਵੀ।
ਚੜਦੀ ਖੁੱਲੀ ਚ।
ਹਾਂ ਪੁੱਤ, ਅੱਜ ਤੇਰੀਆਂ ਤੁਹਾਡੀਆਂ ਮਾਲਕ ਨਾ ਕਹਿ ਲਓ ਚਾਹੇ ਤੁਹਾਡੀਆਂ ਸਹੇਲੀਆਂ ਕਹਿ ਲਓ, ਉਹ ਮੈਂ ਨਹੀਂ ਨਹਾਉਣਾ ਹੈਗਾ। ਚੱਲ ਡੰਗਰ ਘੱਟ ਨੂੰ
ਮੈਂ ਪਹਿਲਾਂ ਗਿੱਲੀਆਂ ਕਰਦੀ ਇਹਨਾਂ ਨੂੰ, ਤੁਸੀਂ ਮਲੋ।
ਉਹ ਤੋਂ ਬਾਅਦ ਮਾੜੀ ਪਹਿਲਾਂ ਗਿੱਲੀਆਂ ਦੀ ਗੋਹਾ ਜਿਹਾ ਚੱਕ ਦੇ ਇਹਦੇ ਉੱਪਰ ਤੇ।
ਗੋਹਾ ਹੈ ਕਿਹੜਾ ਗੈਂ ਪਰ
ਉਹਨੂੰ ਦੂਆ ਪੈਪ ਦੇ ਦੇ ਦੀਦੀ।
ਹੈ।
ਉਹਨੇ ਰੌਲਾ ਪਾਉਣਾ ਤੇ ਨਹੀਂ ਹਟਣਾ।
ਇਹਨੂੰ ਵੀ ਖੁੱਲੀ, ਇਹਨੂੰ ਖੁੱਲੀ ਤੇ ਚਲਾ ਲੈ। ਆ ਜਾ ਆ ਜਾ, ਮੈਂ ਆ ਜਾ, ਤੂੰ ਵੀ ਆ ਜਾ, ਤੈਨੂੰ ਵੀ ਨਲਾ ਦੇਵਾਂ ਨਾਲੇ।
ਮੈਂ ਹੱਥ ਮਾਰ
ਨਹੀਂ, ਡੰਗਰ ਦਾ ਨਹੀਂ ਪਤਾ ਹੁੰਦਾ ਕਿਹੜੇ ਵੇਲੇ ਮਰਜ਼ੀ
ਆਈ ਲਵ ਡੈਡ ਹੈ, I love mom dad ਕਿਆ ਲਿਖਿਆ ਵੱਡੀ ਸ਼ਰਟ ਵੀ ਮੈਂ ਜਾਂ ਕਿਹੜੀ ਗੱਲ ਪੜ੍ਹਦਾ।
ਚੰਗੀ ਤਰ੍ਹਾਂ।
ਵਾਹਿਗੁਰੂ ਸਤਿਨਾਮ। ਆ ਜਾ ਰੀਤ, ਬਸ ਆ ਜਾ ਉਰੇ ਨੂੰ
ਸੰਦੀਪ ਨੇ ਆਉਣਾ ਤਾਂ ਡੰਗਰਾਂ ਨੇ ਨਹਾਉਣਾ ਤਾਂ।
ਲੈ ਲਓ।
ਹਾਂ
ਉਹ ਆ ਤਾਂ ਮੈਂ ਊਂ ਵੀ ਫਰਸ਼ ਧੋਣੀ ਦਾ ਪਾਣੀ ਦਾ ਮੈਂ ਵੀ ਮਾਰੇ ਦੇਣਾ ਤਾਂ।
ਵੈਰੀ ਗੁੱਡ ਸੰਦੀਪ, ਜਿੰਦਾਬਾਦ ਸੰਦੀਪ।
ਹਾਂ ਹਾਂ ਪੁੱਤ, ਦਾਣਾ ਮੈਂ ਪਾਇਆ ਪਿਆ, ਪਿਹਾ ਕੇ ਲਿਆਉਣਾ ਬਸ।
ਦਾਣਾ ਡੈਡ ਪਿਹਾ ਲਿਆ ਏ।
ਉਧਰ ਤੂੜੀ 'ਚ ਨਾ ਪਾਣੀ ਜਾਵੇ ਮਗਰ,
ਦੂੜੀ ਤਾਂ
ਮੈਂ ਤਾਂ ਪਾਣੀ ਮਾਰਿਆ ਵੀ ਨੀ ਤੂੜੀ ਤੇ।
ਜਿਹੜਾ ਤੇਰਾ ਪ੍ਰੈਸ਼ਰ ਦਾ ਮੈਂ ਉਧਰ ਨੂੰ ਜਾਂਦਾ ਪੈਪ ਦਾ।
ਅੱਜ ਦਾ ਚੰਗੀ ਤਰ੍ਹਾਂ
ਜਿਹੜਾ ਕੰਮ ਕਰਾ ਲੋ ਲਾਹੇ ਦਾ ਚਿਕਣਾ ਹੁੰਦਾ ਨਹੀਂ।
ਲਾਏਗਾ।
ਇੱਕ ਗੱਲ ਕਹਾਵਤ ਜੀ ਹੈ, ਬਾਕੀ ਬਾਲੂ ਸ਼ਾਹੀ ਦਾ ਪਤਾ ਨਹੀਂ ਜਿਹੜਾ ਕੰਮ ਕਰਾ ਲੋ ਲਾਹੇ ਦਾ, ਐਦਾਂ ਦੀ ਕਹਾਵਤ ਜੀ ਹੈਗੀ ਆ ਇੱਕ। ਹੁਣ ਮੈਨੂੰ ਬਾਕੀ ਬਾਲੂ ਸ਼ਾਹੀ ਦਾ ਪਤਾ ਨਹੀਂ ਕਿਹੜਾ ਹੁੰਦਾ, ਭੁੱਲ ਗਿਆ ਮੈਂ ਕਹਾਵਤ।
ਅੱਜ ਕੱਲ੍ਹ ਕਹਾਵਤਾਂ ਹੀ ਬਹੁਤ ਪੜਦਾ।
ਉੱਤਰ ਗਿਆ ਗੋਹਾ,
ਗੋਹਾ ਤਾਂ ਨਹੀਂ ਉਤਰਿਆ ਹੈਗਾ।
ਫਿਰ ਉਹੀ ਤਾਂ ਤਾਰਨਾ ਤਾ।
ਵਾਹਿਗੁਰੂ ਸਤਿਨਾਮ।
ਤੇਲ ਤੂਲ ਲਾਓ ਇਹਨੂੰ।
ਅਸਲ 'ਚ ਪਤਾ ਕਿਆ ਹੈ, ਜੇ ਇਹਦੇ ਗੋਹਾ ਲੱਗਿਆ ਰਹੂਗਾ ਨਾ ਤਾਂ ਇਹਦੇ ਪਰ ਮੱਛਰ ਨੇ ਇਹਦੇ ਡੰਗ ਮਾਰ ਸਕਦਾ ਨਾ ਮੱਖੀ।
ਅੱਛਾ,
ਗੁੱਜਰਾਂ ਦੀਆਂ ਮੈਸਾਂ ਦੇਖੋ ਜਾ ਕੇ, ਉਹ ਗਾਰੇ ਦੇ ਵਿੱਚ ਲਵੇੜ ਲੈਂਦੇ ਜੀ, ਉਹ ਐਨ ਸਾਰੀਆਂ ਨੂੰ ਐਕਣ ਹੀ ਬੰਨ ਦਿੰਦੇ, ਉਹ ਆਰਾਮ ਨਾਲ ਬੈਠੀ ਰਹਿੰਦੇ, ਕੋਈ
ਜੇ ਤੈਨੂੰ ਲਵੇੜਦੀ ਹੈ।
ਪਰ
ਧੂੰਆਂ ਨਹੀਂ ਕਰਨਾ ਉਹਨਾਂ ਨੂੰ, ਕੋਈ ਕੁਛ।
ਔਰ ਬਸ ਕਰ, ਬਸ ਕਰ।
ਇਸ ਟਾਈਮ ਦੇਖੋ ਇਹਨੂੰ ਕਿੰਨਾ ਆਰਾਮ ਆਉਂਦਾ।
ਅੱਛਾ,
ਉਹ ਚੀਜ਼ ਦਾ ਆਨੰਦ ਦੇਖੋ ਵੀ ਉਹ ਆਰਾਮ ਕਿੰਨਾ ਲੈਂਦੀ ਆ ਪਾਣੀ। ਐ ਨਾ ਨਾ ਦੇਖੋ ਵੀ ਇਹਨੇ ਗੋਹਾ ਲੱਗਿਆ ਹੋਇਆ ਰਹਿਣ ਦੋ, ਉਹ ਨਾ ਆਰਾਮ ਦੇਖੋ ਕਿਹੜੇ ਹਿਸਾਬ ਨਾਲ ਲੈਂਦੀ ਆ।
ਹਾਂ, ਅੱਜ ਇਹਨੇ ਦੁਪਹਿਰੇ ਨੂੰ ਸੌਂ ਜਾਣਾ।
ਹਾਂ,
ਇਹਦਾ ਇਹ ਕਿੱਥੇ ਸੌਂਦੀ ਆ ਜੀ, ਇਹਦਾ ਵਿਚਾਰੀਆਂ ਜਾਗਦੀ ਰਹਿੰਦੀਆਂ ਨੇ।
ਘੰਟੇ ਕੁ ਤੱਕ ਸੌਂ ਹੀ ਲੈ। ਇਹ ਨਹੀਂ ਵੀ ਸੌਂਦੇ ਤਾਂ ਹੋਣੇ ਆ ਡੰਗਰ ਵੀ ਕਿਹੜੇ ਟਾਈਮ।
ਹਾਂ, ਸੌਂਦੇ ਆ।
ਹੋਰ ਕਿਆ, ਘਰਾੜੇ ਮਾਰਦੇ ਆ ਘਰਾੜੇ ਤੁਹਾਡੇ ਵਾਂਗ।
ਮੈਂ ਤਾਂ ਆਹੀ ਕਹਿੰਦੀ ਆ, ਮੱਛਰਾਂ ਮੁੱਛਰਾਂ ਤੇ ਰਾਮ ਰਹੂਗਾ ਜੀ ਨੇ।
ਨਾ ਮੱਛਰ ਵਾਲੀ ਮੈਂ ਕਹਿੰਦੀ ਆ ਉਹ ਇੱਧਰ ਧੂਆਂ ਕਰਤਾ।
ਕਰਦੇ ਹੀ ਉਹ ਤਸਲੇ ਦੇ ਵਿੱਚ ਪਿਆ ਨਹੀਂ ਸਮਾਨ, ਧੂਏ ਵਾਲੀ ਪਿਆ।
ਜਿੰਨਾ ਉਹ ਵੈਸੇ ਧੂੰਆਂ ਕਰਦੇ ਨੇ, ਮੱਛਰ ਜਰਾ ਹੈ ਜਾ। ਚੱਲ ਥੋੜਾ ਬਹੁਤ।
ਉਹਨੂੰ ਥੋੜਾ ਜਿਹਾ ਪਾਣੀ ਛੱਡ ਕੇ ਦੇ ਦੋ ਪੈਪ ਚ ਉਹਦੇ ਚ।
ਨਹੀਂ, ਉਹਨੇ ਖਾਲਾ ਹੀ ਲਾ ਕੇ ਰੱਖਣਾ।
ਅੱਛਾ ਲਾਉਣੀ
ਤੈਨੂੰ ਕਹਿਣਾ ਹੋਰ ਨੂੰ ਥੋੜਾ ਜਿਹਾ ਛੱਡ ਕੇ ਦੋ ਜਮਾ ਹੀ ਮੇਰੇ ਬਾਪ ਨੂੰ।
ਉਹਨੂੰ ਵੀ ਗਿੱਲੀ ਕਰਾਣਾ ਪਰਲੀ ਨੂੰ, ਪਰਲੀ ਨੂੰ।
ਅੱਛੇ ਪਾਰ ਪਾਣੀ ਇਹਦੇ ਵਿੱਚ ਉੱਪਰ
ਆ ਪੈਪ ਦਾ ਨਾ ਪ੍ਰੈਸ਼ਰ ਜ਼ਿਆਦਾ ਹੀ ਉਹਦੇ ਕਰਕੇ
ਹੁਣ ਤਾਂ ਮੈਂ ਭਿੱਜਦਾ ਗਿਆ, ਮੇਰੇ ਭਿੱਜਣ ਨੂੰ ਕਿਆ ਰਹਿ ਗਿਆ ਮਗਰ।
ਲੈ ਪਹਿਲਾਂ ਆਪ ਨਹਾਉਣ ਲੱਗ ਗਏ, ਪਹਿਲਾਂ ਡੰਗਰਾਂ ਨਹਾ ਲਓ।
ਗੋਹੇ ਵਾਲਾ ਛਿੱਟਾ ਪਿਆ ਵਾ, ਗੋਹੇ ਦਾ ਛਿੱਟਾ ਪਿਆ ਵਾ ਮੇਰੇ ਪਰ।
ਫੇਰ ਕੀ ਹੋ ਗਿਆ?
ਖੁੱਲੀ ਤੇ ਨਾ ਪਾਣੀ ਪਵੇ, ਸੁੱਕਣੀ ਵੀ ਨਹੀਂ ਹੈਗੀ ਇਹ।
ਖੁੱਲੀ ਚ ਨਹੀਂ ਪੈਂਦਾ, ਖੁੱਲੀ ਚ ਨਹੀਂ ਪੈਂਦਾ, ਪੈ ਗਿਆ ਪਰ ਆ ਦੇਖੋ
ਖੁੱਲੀ ਚਾਹੀਦੀ ਆ ਬਸ, ਚਾਹੀਦੀ ਆ ਉਹਨੂੰ ਧੋਣੀ ਖੁੱਲੀ ਇਹਨਾਂ ਨੂੰ
ਥੋੜਾ ਥੋੜਾ ਹਿਸਾਬ ਨਾਲ। ਕਿਆ
ਧੋਣੀ।
ਖੁੱਲੀ।
ਖੁੱਲੀ ਤਾਂ ਪਈ ਸਾਫ, ਆ ਕੇ ਦੇਖ ਲਓ।
ਇਹਨੂੰ ਵੀ ਆਰਾਮ ਆਉਂਦਾ ਨਹੀਂ, ਅੱਗੇ ਟੱਪਰੀ ਹੁੰਦੀ ਏ। ਕੋਈ ਗੱਲ ਨਹੀਂ ਲੱਡੀਏ।
ਸਾਰਿਆਂ ਨੂੰ ਆਰਾਮ ਆਉਣਾ।
ਹਾਏ ਵਿਚਾਰੀ ਆ ਤਾਂ।
ਹਾਏ ਵਿਚਾਰੀਆਂ ਕਿੱਥੇ ਨਹਾਤੀਆਂ ਦਿੱਤੀਆਂ, ਸਾਡੇ ਘਰ ਆ ਕੇ ਫਸ ਗਈਆਂ ਇਹ ਤਾਂ।
ਇਹ ਸੰਦੀਪ ਦੇ ਪੈਰ ਧੋੜੀਏ ਆ ਦੇਖ, ਪੈਰ ਲਿਬੜੇ ਵੇ।
ਹੜ ਉਧਰ ਉਹ ਉਧਰ
ਆ ਜਦ ਤੋਂ ਹੋ ਜੂਗਾ ਨਾ ਥੱਲੇ ਤੇ, ਉਸ ਟਾਈਮ ਇਹਨਾਂ ਦੇ ਪੈਰ ਧੋਉਂਗੀ।
ਇੱਧਰ ਦੀ ਸਾਈਡ ਨੂੰ ਮਾਰੀ ਪਾਣੀ।
ਤੂੰ ਹੀ ਦਵਾਈ ਸੰਦੀਪ।
ਮੈਂ ਧੋਉਂਗੀ ਆਪ।
ਹਾਂ, ਇਹ ਤਾਂ ਬਹੁਤ ਉਹ ਕਰਦਾ।
ਉਹ ਮੇਰੇ ਪਰ ਕਾਹਨੂੰ ਮਾਰਦੀ ਐ ਯਾਰ?
ਨਾਲੇ ਕਹਿੰਦੇ ਇੱਧਰ ਨੂੰ ਮਾਰ।
ਫਿਰ ਗੱਗਾ ਪਰ ਮਾਰਨ ਨੂੰ ਕਹਿੰਦਾ, ਇੱਧਰ ਨੂੰ ਮਾਰਨ ਦਾ ਮਤਲਬ ਕਿਆ ਹੁੰਦਾ?
ਆ ਆ ਆ ਦੇਖੋ ਵੱਜਦਾ।
ਚਲੋ ਸਦਾਈ ਇੱਥੇ ਕਰੇ ਪਏ।
ਨਾਲੇ ਤਾਂ ਕੰਮ ਕਰਾਉਂਦੇ, ਨਾਲੇ ਗਾਲਾਂ ਕੱਢਦੇ ਹੈ।
ਹਾਂ,
ਮੇਰਾ ਕਸ਼ਹਿਰਾ ਸਵੇਰ ਦਾ ਗਿੱਲਾ ਆ ਵੀ ਕਸ਼ਹਿਰਾ ਗਿੱਲਾ ਹੋ ਗਿਆ ਹੁਣ।
ਚੱਲ ਕੋਈ ਨਾ, ਹੋਰ ਹੈ ਨਹੀਂ।
ਹਾਏ
ਜਿਹੜੇ ਤੈਨੂੰ ਇਹਨਾਂ ਨੇ ਸੀਸਾਂ ਦੇਣੀਆਂ ਉਹ ਕੱਪੜੇ ਤੇ ਸੁੱਕ ਜਾਣਗੇ, ਕੱਪੜੇ ਤੇ ਤੇਰੇ ਸੁੱਕ ਜਾਣਗੇ।
ਜਿਹੜਾ ਨਾਨੇ ਵਾਲਾ ਕਸ਼ਹਿਰਾ ਚਿੱਟਾ ਜੋ ਪਾਵਾਂਗਾ।
ਸੀਸਾਂ ਦੀ ਗੱਲ ਕਰ ਤੂੰ।
ਉੱਪਰ ਮਾਰ ਪਾਣੀ ਸੰਦੀਪ।
ਉਹ ਪੈਰ ਰੱਖਤਾ, ਕਿਹੜੀ ਨਹੀਂ ਰੱਖਿਆ।
ਓ ਉਧਰ ਤਾਂ ਰੱਖਤਾ, ਮੇਰੇ ਕਿਹੜੀ ਵੀ ਦੇਖ ਲੈ, ਰੱਖਤਾ ਪੈਰ। ਸਾਲੇ ਸਦਾਈ ਇਕੱਠੇ ਹੋਏ ਪਏ ਉਰੇ।
ਇਹ ਦੀਦੀ, ਉਹ ਮੇਰਾ ਪੈਰ ਦੇ ਦਿੱਤੇ ਨਾ, ਸਿਰ ਤੇ ਪਾਣੀ ਪੈ ਗਿਆ।
ਫਿਰ ਵੀ ਨਹਾਉਣਾ ਪੈਣਾ ਹੁਣ।
ਇਹ ਸੰਦੀਪ, ਇਹ ਇੱਧਰ ਮਾਰ ਅੜੀਏ ਗੋਹਾ ਹੈ।
ਮਾਰਦੀ ਸਾਰੇ ਕਿਤੇ ਪਾਣੀ ਪੈਂਦਾ ਹੈ।
ਮੇਰੇ ਕੋਲ ਫੜਾ ਮੜ ਜਾਗਾ, ਮੈਂ ਤੈਨੂੰ ਫੜਾ ਕੇ ਚਲੇ ਜਾਣਾ।
ਇਹ ਸਾਰੇ ਕਿਤੇ ਪੈਂਦਾ ਹੈ। ਲੈ ਆ ਦੇਖੀ, ਪਾਣੀ ਸਾਰੇ ਕਿਤੇ ਜਾਂਦਾ ਹੈ, ਇੱਕ ਇੱਕ ਸਰੀਰ ਤੇ ਪਾਣੀ ਗਿਰਦਾ ਵਿੱਕੀ ਦੇ ਵੀ ਨਾਲ।
ਇੱਧਰ ਨਹੀਂ ਤੈਨੂੰ ਪਿੱਛੇ ਨਹੀਂ ਨਾ ਪਤਾ ਲੱਗਦਾ, ਮੈਂ ਤਾਂ ਕਹਿੰਦੀ ਆ।
ਉਹ ਮੈਨੂੰ ਦੇਖਣ ਤੇ ਹਟ ਗਿਆ, ਲਾਈਟ ਬਾਲਿਓ।
ਇੱਧਰ ਆ, ਪਿੱਛੇ ਆ,
ਉਹ ਲਾਈਟ ਬਾਲ ਦੋ ਆਹ,
ਪਿੱਛੇ ਆ ਸੰਦੀਪ।
ਮੈਨੂੰ ਦੇਖਣ ਤੇ ਹਟ ਗਿਆ, ਮੇਰੇ ਅੱਖਾਂ 'ਚ ਪਾਣੀ।
ਆ ਪਿੱਛੇ ਮਾਰ ਮਾਰੋ ਪਹਿਲਾਂ।
ਇਹ ਸੰਦੀਪ ਆ ਵੀ ਸੁੱਕੀ ਪਈ ਆ, ਦੇਖੀ ਆ ਦੇ।
ਇਹ ਤਾਂ ਨਲਾਉਣੀ ਆ ਹਜੇ।
ਬਸ ਬੋਲਣਾ ਹੀ ਆ,
ਲੈ ਹਾਂ।
ਬੋਲਣਾ ਹੀ ਆਉਂਦਾ ਤੁਹਾਨੂੰ, ਹੋਰ ਤਾਂ ਆਉਂਦਾ ਨਹੀਂ।
ਨਾ ਸਾਨੂੰ ਕੀ ਆਉਂਦਾ।
ਅੱਛਾ, ਜੇ ਤੁਹਾਨੂੰ ਕਹਿਤਾ ਵੀ ਨਲਾ ਦੋ ਤਾਂ ਸਾਨੂੰ ਬੋਲਣਾ ਆ ਗਿਆ।
ਚੱਲ
ਹਾਂ, ਕੱਲ ਤੂੰ ਸਾਡੀ ਨਹਾਉਣ ਨਹਾਉਣ ਲੱਗ ਗਿਆ, ਬੋਲਣਾ ਆ ਗਿਆ ਸਾਨੂੰ।
ਠੀਕ ਹੈ, ਜੇ ਨਾ
ਫੇਰ ਮੁੜ ਕੇ ਉਹੀ ਗੱਲ। ਰੀਤ, ਤੇਰੀ ਕਟਾਈ ਹੋ ਜਣੀ, ਮੈਂ ਤੈਨੂੰ ਕਹਿੰਦਾ ਉਰੇ ਆ ਜਾ।
ਨਹੀਂ ਨਹੀਂ, ਤੂੰ ਕੰਮ ਕਰ ਬੁੱਚੀ ਹੋਏ।
ਪਤਾ ਨਹੀਂ ਉਹੀ ਬੋਲੀ ਜਾਂਦੀ ਉੱਥੇ, ਕਿਹੜਾ ਅੰਗਰੇਜ਼ੀ ਲਾਈ ਬੋਲਣ।
ਉਹ ਕਹਿੰਦੀ ਮੈਨੂੰ ਦੇਖੋ, ਮੈਂ ਪਾਈਪ ਪਾਈਪ ਪਾਣੀ ਪਾਉਣੀ ਆ।
ਚੱਲ ਫਿਰ ਦਿਖਾ ਦੇ ਭਾਈ ਜਾ ਕੇ ਉਹਨੂੰ, ਦਿਖਾ ਦੇ ਕੋਲ ਜਾ ਕੇ, ਜਾਂ ਦਿਖਾ ਦੇ ਕਿਆ ਕਰਨਾ ਤਾਂ ਦੱਸ ਦੇ।
ਉਹਨੂੰ ਦਿਖਾ ਦੇ ਪੁੱਤ, ਪਤਾ ਕਿੰਨਾ ਕੰਮ ਕਰਦੀ ਆ ਅਗਲੀ।
ਬਸ ਆਇਆ ਸਮਝ ਨਹੀਂ ਆਉ।
ਸੰਗ ਗਈ ਸੰਗ ਗਈ ਸੰਗ ਗਈ।
ਇੱਧਰਲੀ ਸਾਈਡ ਪਾਈ ਸਾਰੀ। ਹਾਂ,
ਇਹ ਸੰਦੀਪ, ਇਹ ਮੈਂ ਉੱਪਰ ਜਾਵਾਂ, ਉਹ ਕਰਾਂ ਫਿਰ ਕੀ ਖੂ ਕੱਢ ਲਵਾਂ।
ਕੱਢ ਲੋ ਕੱਢ ਲੋ, ਲੱਸੀ ਆ ਕੇ ਪੀਣੀ ਆ।
ਅੱਛਾ, ਮੈਂ ਉਹੀ ਕਹਿੰਦੀ ਆ, ਵਿੱਕੀ ਨੇ ਤਾਂ ਇੱਥੇ ਜਾ ਕੇ ਨਹਾ ਕੇ ਪੈ ਜਾਣਾ।
ਮੈਂ ਤਾਂ ਆ ਕੇ ਆਉਣੀ ਆ।
ਤਵਾ ਕੇ ਆਈ ਆ।
ਹਾਂ।
ਅੱਜ ਤੈਨੂੰ ਸੀਸਾਂ ਦੇਣਗੀਆਂ ਇਹ।
ਨਹੀਂ, ਆ ਕੁੰਬਰ ਵੀ ਦੇਣਗੇ ਨਾਲੇ, ਇਹ ਇੱਥੇ ਤੇ ਵੀ ਧੋਇਆ ਜਾਊਗਾ।
ਹੁਣ ਤਾਂ ਖੁੱਲੀ ਤੇ ਨਾ ਸੰਦੀਪ ਪਾਣੀ ਪਾਇਆ ਯਾਰ।
ਮੈਂ ਨਹੀਂ ਪਾਉਂਦੀ ਗੀ।
ਇਹ ਸੰਦੀਪ, ਇੱਕ ਗੱਲ ਹੋਰ ਯਾਦ ਰੱਖੀ, ਆ ਗੋਹਾ ਗਿਰਿਆ ਵਾ ਪਿੱਛੇ ਇਹਦੇ
ਹਾਂ।
ਪਤਾ ਨਹੀਂ ਕਿਆ ਹੋਇਆ ਇਹ ਹੈ, ਕਿਆ ਹੋਇਆ ਇਹ?
ਆਏ ਹਾਏ, ਮੈਂ ਨਹੀਂ ਪਾਇਆ।
ਇਹ ਕਿਆ ਹੋਇਆ?
ਹਾਏ,
ਕੱਪੜੇ ਲਵੇ ਮੈਂ ਉੱਪਰ ਕੰਮ ਕਰਦਾ। ਇਹ ਸੰਦੀਪ, ਆ ਗੋਹਾ ਗਿਰਿਆ ਵਾ ਪਿੱਛੇ, ਵਿੱਕੀ ਨੇ ਚਕਾਈ।
ਚਕਾਉਂਦੀ ਆ ਚਕਾਉਂਦੀ।
ਇਹ ਚੜਾ ਦੇ ਇਹਨੂੰ ਜਿੰਨਾ
ਆਹ ਤਾਂ ਕਿਸੇ ਹੋਰ ਨੇ ਚੱਕਿਆ ਨਾ ਜਿਹੜਾ ਉਰੇ ਪਿਆ ਤਾਂ। ਹਾਂ, ਫੜ।
ਰਾ ਰਾ।
ਅੱਜ ਇਹਨੂੰ ਖਜਾ ਦੋ ਜਿੰਨਾ ਵੀ ਖਜਾ ਆਉਂਦਾ।
ਨਾ ਨਾ, ਇਹ ਤਾਂ ਖੁਸ਼ ਹੋ ਕੇ ਡੰਗਰ ਨਲਾਉਂਦੇ ਆ ਤਾਂ।
ਹਾਂ, ਇਹ ਤਾਂ ਹੈ, ਕੰਮ ਨਹੀਂ ਹੈ।
ਇਹਨਾਂ ਨੇ ਆਪ ਵੀ ਨਾ ਓਹ
ਹਟ ਲੈ ਹੈ ਬਾਜੀ।
ਇਹ ਕੰਮ
ਬਾਜੀ ਕਦੇ ਮੈਨੂੰ ਚੜੇਲ ਕਿੰਨੇ ਸ਼ਬਦ ਯੂਜ਼ ਕਰਦੇ ਆ ਦਿਹਾੜੀ 'ਚ।
ਤਾਂ ਜਿਹੜਾ ਹੁਣ ਤੂੰ ਕਰੂੰਗੀ ਪੁੱਠੇ ਸਿੱਧੇ ਲੱਛਣ, ਕੁਛ ਤਾਂ ਬੋਲੂੰਗਾ ਹੀ ਮੈਂ।
ਆ ਦੇਖਿਆ, ਆ ਲੈ, ਇਹ ਕਿਵੇਂ ਟੱਪਦੀ ਐ।
ਉਹ ਖੜ ਜਾ ਪੁੱਤ।
ਇਹਨੇ ਪੈਰ ਰੱਖਤਾ,
ਮੈਂ ਯਾਦ ਕਰਦੀ ਸੀ ਕਿ
ਆ ਪੈਰ ਰੱਖਤਾ, ਨਿਕਲ ਜਾਣਾ। ਆ ਲੈ,
ਹੈ,
ਇਹਨੂੰ ਐ ਵੀ ਮੇਰੀ ਲੋਟੀ ਨੂੰ ਹੱਥ ਲਾਉ।
ਇਹ ਕਹਿੰਦੀ ਮੈਂ ਸਫਾਈ ਨਹੀਂ ਕਰ ਰਹਾ ਬਸ।
ਨਹੀਂ ਵੀ ਮੇਰੀ ਲੋਟੀ ਨੂੰ ਹੱਥ ਲਾਉਂਦੇ ਦੁੱਧ ਵਾਲੀ ਨੂੰ।
ਹਾਂ, ਉਹ ਦੁੱਧ ਤੇ ਕਰਦੀ ਆ ਵੀ ਕਿਤੇ ਦੁੱਧ ਲੱਗੇ ਚੋਣ।
ਹਾਂ, ਇਹ ਡੰਗਰ ਲਵਾਉਂਦਾ ਹੁੰਦਾ ਦੋ ਟਾਈਮ ਹੱਥ।
ਹਾਂ,
ਮੈਂ ਉਤਰਾਂ ਨੀਚੇ ਸਾਰਾ ਧੋਵਾਂ, ਤੁਸੀਂ ਆ ਗੋਹਾ ਜਿਹਾ ਚੱਕੋ,
ਇਹ ਸੰਦੀਪ, ਇਹ ਬਾਲਟੀ,
ਕਿਹੜਾ ਗੋਹਾ
ਉਹ ਜਿਹੜਾ ਪਿਆ ਸਾਈਡ ਤੇ
ਇਹ
ਪਿਆ ਰਹਿਣ ਦੇ ਨੂੰ ਤਾਂ।
ਆ, ਨਾਲੇ ਬਾਲਟੀ ਡੋਲੋ, ਬਾਲਟੀ ਵੀ ਧੋ ਲਓ।
ਇਹ ਬਾਲਟੀ ਹੋ ਜੂਗੀ ਮਾੜੀ ਜੀ, ਗੋਹੇ ਵਾਲੀ ਆ।
ਹਾਂ, ਇੱਥੇ ਤੇ ਸਫਾਈ ਕਰੀ
ਚਲੋ
ਓਏ ਪ੍ਰੀਤ ਦੇ ਵੀ ਕੱਪੜੇ ਭਿਉਤੇ ਸੀ ਤਾਂ ਵਿਚਾਰੇ ਦੇ।
ਆ।
ਉਹ ਪੁੱਤ, ਤੂੰ ਮਾੜੀ ਜਿਹੀ ਆਪਣੀ ਲੋਰ ਚੱਕ ਉੱਪਰ ਨੂੰ।
ਬਸ ਕੋਈ ਨੀ।
ਇਹ ਸੰਦੀਪ,
ਆ ਮਾਰਤਾ ਇਹਨੇ ਤੈਨੂੰ, ਹੁਣ ਕਿਆ ਕਹਾਂ ਮੈਂ।
ਆ ਨਾ
ਇਹ ਢੂਹੀ ਤੇ ਮਾਰਦੀ ਆ ਸਿੰਘ।
ਕਿਆ ਪਿੱਛੇ ਪਿੱਛੇ ਮਾਰਦੀ ਇਹਨੇ, ਬਹੁਤ ਭੈੜੀ ਆਦਤ ਆ।
ਤੁਹਾਡੇ ਵਾਲੀ ਆਦਤ ਆ।
ਹੋਰ ਅਸੀਂ ਤਾਂ ਤੁਹਾਡੇ ਪਿੱਛੇ ਪਿੱਛੇ ਗਲੀਆਂ ਕਰਦੀਆਂ।
ਤੇਰੇ ਪਿੱਛੇ ਪਿੱਛੇ ਮਾਰਦੀ ਆ। ਨਹੀਂ, ਤੇਰੇ ਪਿੱਛੇ ਪਿੱਛੇ ਕਰ ਮਾਰਿਆ ਸੀ।
ਨਹੀਂ, ਪਿੱਛੇ ਪਿੱਛੇ ਨਹੀਂ ਤਾਂ ਸਾਹਮਣੇ ਵਾਰ ਕਰਨੇ ਵਾਲੀ ਐ।
ਹਾਂ, ਅਜੇ ਮੈਂ ਮਾਰੂੰਗੀ, ਸੰਦੀਪ ਤਾਂ ਉੱਪਰੋਂ ਮਾਰੂਗੀ ਸਾਹਮਣੇ।
ਹਾਂ, ਪਤਾ ਤੁਹਾਡਾ ਵਧੀਆ ਕਿੰਨਾ
ਆ ਲੈ, ਕਿਆ ਕਰਦੀ ਆ? ਆ ਮੇਰੀ ਤਾਰੀਫ ਕਰਦੇ ਕਿ ਮੇਰੀ ਬੇਇੱਜ਼ਤੀ ਕਰ?
ਦੇਖਿਆ,
ਪਤਾ ਨਹੀਂ ਇਹ ਤਾਂ ਤੁਹਾਡੇ ਹਾਂ ਦਰਾਣੀ ਜਠਾਣੀ ਦੀ ਗੱਲ ਹੈ, ਮੈਂ ਕਿਆ ਬੋਲਾਂ। ਹੁਣ ਤੇਰੇ ਪਰ ਕੋਕਾ ਚੜਿਆ, ਹੁਣ ਹੈ ਦੇਖਿਆ ਹੈ ਜਾਂ ਮੇਰੇ ਪਰ ਲੱਗੀ ਵੀ ਦੀ ਜਦ ਹੱਸਦੀ ਸੀ, ਇਹ ਠੀਕ ਹੈ ਦੀਦੀ, ਹਾਂ ਹਾਂ ਦੀਦੀ ਠੀਕ ਹੈ।
ਉਹ ਨਹੀਂ, ਤੂੰ ਕਹਿੰਦਾ ਪਿੱਠ
ਹੁਣ ਦੀਦੀ ਹੁਣ ਕਿੱਥੇ ਦੀਦੀ?
ਤੂੰ ਸੰਦੀਪ, ਮੈਂ ਸਹੀ ਕਿਹਾ ਤਾਂ ਕਹਿਣਾ ਨਹੀਂ ਮੈਨੂੰ, ਕਹਿੰਦੀ ਮੈਂ ਸਾਹਮਣੇ ਮਾਰੂੰਗੀ, ਪਿੱਠ ਪਿੱਛੇ ਮਾਰੂੰਗੀ।
ਆਪਾਂ ਦੋਨਾਂ ਦੀ ਗੱਲ ਕਹੀ ਆ ਮੈਂ।
ਮੈਂ ਸੋਚਦਾ ਸਹੀ, ਮੈਂ ਕਹਿੰਦਾ ਮੈਂ ਤਾਂ ਪਿੱਠ ਪਿੱਛੇ ਮਾਰੂੰਗੀ।
ਆ ਦੇਖਿਆ, ਛੱਡ ਦੋ ਹੁਣ, ਧੋ ਦੇਵਾਂ।
ਇਹ ਸੰਦੀਪ, ਗਾਡਰ ਦੇ ਪਿੱਛੇ ਗੋਹਾ ਗਿਰ ਕੇ ਸੁੱਕਿਆ ਵਾ।
ਚੱਕ ਦੇਣਾ ਮੈਂ
ਕੋਈ ਨਹੀਂ, ਉਹਦੀ ਪਾਥੀ ਨਾਲ ਪੱਥੀ ਵੀ ਆਓ, ਜਦ ਲੋੜ ਹੋਊਗੀ ਤੁਸੀਂ ਚੁੱਲ੍ਹਾ ਬਾਲਣਾ ਹੋਊਗਾ ਨਾ ਕਦੇ, ਈਦ ਕਿਆ ਕਹਿੰਦੇ ਈਦ ਮੁੱਕ ਰੋਜ਼ੇ ਕਦੇ ਛਠੀ ਛਮਾਹੀ ਚੁੱਲ੍ਹਾ ਬਾਲਣਾ, ਇੱਥੇ ਤੇ ਪਾਥੀ ਕੱਢ ਲਿਓ ਆਪਣੀ ਉਹ, ਠੀਕ ਹੈ। ਇਹਨਾਂ ਨੇ ਚੁੱਲ੍ਹਾ ਬਾਲਣਾ ਤਾਂ ਜੀ ਬਾਲਣ ਦੇ ਚੱਕਰਾਂ 'ਚ ਵੀ ਚੁੱਲ੍ਹਾ ਬਾਲਣਾ ਪੈਣਾ। ਇਹ ਤਾਂ ਤਿਲਕ ਦਿਆ, ਇਹ ਤਾਂ ਇਹੋ ਜਿਹਾ ਇਹੋ ਜਿਹਾ, ਚੱਕ ਕੇ ਤਸਲੇ 'ਚ ਪਾ ਕੇ ਉਹ ਕੰਧ ਟਪਾਤਾ ਪਰੇ ਨੂੰ, ਚੱਲ ਵੀ ਸਾਨੂੰ ਬਾਲਣਾ ਹੀ ਨਾ ਪਵੇ, ਫਾਹਾ ਹੀ ਨਿਬੇੜਤਾ।
ਸੰਦੀਪ, ਸੰਦੀਪ,
ਸਿਆਲ ਚ ਤਾਂ ਵਿੱਕੀ ਚੁੱਲ੍ਹਾ ਬਾਲਣਾ ਹੀ ਬਾਲਣਾ ਹੈ।
ਹੁਣ ਜੇ ਹੁਣ ਬਾਲਣਾ ਹੁੰਦਾ ਫੇਰ।
ਸੰਦੀਪ, ਸੰਦੀਪ,
ਹੁਣ ਟੀਨਾਂ ਨਹੀਂ ਪਾਈਆਂ ਹੋਈਆਂ, ਮੀਂਹ ਪੈਂਦਾ ਤਾਂ।
ਚਲੋ
ਸੰਦੀਪ, ਇਹਨਾਂ ਨੇ ਬਹੁਤ ਟੀਨਾਂ ਨਾ ਪਾਈਆਂ ਹੋਈਆਂ।
ਤੁਸੀਂ ਐਂ ਕਰੋ, ਜਾਓ।
ਨਹੀਂ,
ਨਹੀਂ ਸੰਦੀਪ, ਤੈਂ ਤਾਂ ਹੋ ਕੇ ਆਉਣਾ, ਤੈਨੂੰ ਮੈਂ ਦੱਸਤਾ ਅੱਜ ਮੇਰਾ ਆਰਡਰ ਆ ਤੈਨੂੰ।
ਉਹ ਹੁਣ ਉਹ ਬੁਲਾਏ ਤੇ ਉਹ ਥੱਲੇ ਨਹੀਂ ਉਤਰਨਾ, ਮੈਸਾਂ ਚੋਣ ਵੀ ਆਏ ਹੁਣ ਚੋਣੀਆਂ ਪੈਣੀਆਂ ਸਾਨੂੰ, ਸਾਨੂੰ ਚੋਣੀਆਂ ਪੈਣੀਆਂ,
ਆ ਪੈਰ ਰੱਖਤਾ।
ਨਾ ਤੈਨੂੰ ਆਉਂਦੀ ਚੋਣੀ?
ਤੇਰੇ ਵੀਰ ਜੀ ਨਹੀਂ ਹੈਗੇ ਉਰੇ, ਉਹ ਚੋਣੂਗੇ ਗਏ।
ਲੈ ਚੱਲ ਕਿਹਾ,
ਇਹ ਸੰਦੀਪ,
ਹੁਣ ਸਾਰਾ ਕੁਝ ਕਰਕੇ ਜਾ।
ਕਿੱਦਣ ਕਿਹਾ, ਕਿੱਦਣ ਕਿਹਾ, ਕਿੱਦਣ ਕਿਹਾ, ਕਿੱਦਣ ਕਿਹਾ?
ਹਾਂ ਕਿੱਦਣ?
ਨਹੀਂ, ਇਹਨੂੰ ਆਏ ਪਾਸੇ ਵੀ ਤੈਨੂੰ ਆਉਂਦੀਆਂ ਚੋਣੀਆਂ, ਕਹੂਗਾ ਤੂੰ ਚੋਣਾ।
ਹਾਂ ਕਿਹਾ ਨਹੀਂ ਉੱਤਰ। ਮੈਂ ਸਿੱਖੀ ਨਹੀਂ, ਆਪਾਂ ਨੇ ਕੰਮ ਸਿੱਖਿਆ ਨਹੀਂ, ਆਪਾਂ ਬਚ ਗਏ। ਜੇ ਸੁੱਖੀਆਂ ਮੈਂ ਹੁੰਦੀਆਂ ਤਾਂ ਫਾ ਆ ਜਿਹੜਾ ਥੋੜਾ ਬਹੁਤਾ ਥੱਲੇ ਉਤਰਦੀਆਂ ਕੋਠੇ ਪਰ ਵਜਨ ਘਟਾਉਣ ਨੂੰ, ਉਹ ਵੀ ਨਹੀਂ ਉਤਰਨ ਉਹਨਾਂ ਨੇ।
ਨਹੀਂ, ਜਿਹੜਾ ਨਹੀਂ, ਜਿਹੜਾ ਤੂੰ ਮੇਰੀਆਂ ਰੀਸਾਂ ਲਾਉਣਾ ਹੈ, ਤੂੰ ਚੋਣਾ, ਮੈਂ ਤਾਂ ਚੋਂਗੀ ਹੋਈ ਥੱਲਾ।
ਸਵੇਰੇ ਦੀਦੀ ਚੌਂਦੀ ਆ
ਮੈਂ ਰੀਤ ਕਦ ਲਾਈ ਹੈ ਜੀ? ਮੈਂ ਰੀਤ ਲਾਈ ਕੋਈ?
ਰੀਤੇ ਲਾਈ।
ਹੋਰ ਕੀ ਇਹ ਸੰਦੀਪ, ਅੱਜ ਤੇ ਮੈਂ ਮੈਸਾਂ ਚੋਣੀਆਂ ਬੰਦ, ਗੁੱਡ ਬਾਏ, ਮੈਂ ਥੱਲੇ ਪੈਰ ਨਹੀਂ ਲਾਉਣਾ।
ਉਹ ਤਾਂ ਸਵੇਰੇ ਬਾਈ ਨੇ ਆਪੇ ਠਾਲ ਲੈਣੇ, ਤੁਸੀਂ ਇਹਦੇ ਮਗਰ ਲੱਗ ਕੇ ਨਾ ਆਈਓ ਨਾ ਗਾਲਾਂ ਖਾ ਲਿਓ।
ਠੀਕ ਹੈ ਜੀ, ਛੱਡ ਦੇ, ਛੱਡ ਦੇ, ਚੱਲ ਉਹ ਛੱਡ ਦੇ ਤੂੰ, ਛੱਡ ਉਹ ਮੈਂ ਧੋਦਾ।
ਮੈਨੂੰ ਦੇ ਦੋ, ਮੈਂ ਧੋਂਦੀ ਉੱਧਰੋਂ।
ਦੇਖ ਤੂੰ ਪਾਣੀ ਦੀ ਬਰਬਾਦੀ ਕਰਨੀ ਤੈਂ।
ਨਹੀਂ ਕਰਦੀ ਮੈਂ।
ਆ ਦੇਖ ਸੰਦੀਪ ਪਿੱਛੇ ਹੋ ਜਾ, ਭੱਜਿਆ ਜਾਂਦਾ ਮੈਂ।
ਆ ਦੇਖਿਆ ਕਿਆ ਕਰਦੇ ਤੁਸੀਂ, ਰੜਕਾ ਮਾਰ ਦੋ।
ਰੜਕਾ ਉਰੇ ਮਾਰਨ ਦੀ ਲੋੜ ਹੀ ਨਹੀਂ ਹੈਗੀ। ਮਿਲਦੇ ਆ ਜੀ ਤੁਹਾਨੂੰ ਫੇਰ ਅਟ ਕੇ ਅਸੀਂ ਥੋੜਾ ਜਿਹਾ ਟਾਈਮ, ਤੁਸੀਂ ਬਲੌਗ ਨਾਲ ਬਣੇ ਰਹੋ। ਪੈਪ ਇੱਧਰਲਾ ਖੋਲਿਆ ਜੀ, ਇਹਨੇ ਉੱਧਰਲਾ ਛੱਡ ਲਿਆ ਜਾ ਕੇ।
ਨਹੀਂ ਪੁੱਤ ਓਏ।
ਕਹਿੰਦੀ ਮੈਂ ਤਾਂ ਪਾਣੀ ਦੀ ਬਰਬਾਦੀ ਕਰਕੇ ਹਟੂੰਗੀ। ਹਾਂ
ਤੇ ਹੁਣ ਸਫਾਈ ਕਰਨ ਲੱਗੇ ਤਾਂ ਚੰਗੀ ਤਰ੍ਹਾਂ ਕਰੀ ਦੀ ਹੁੰਦੀ ਆ।
ਇਹ ਸੰਦੀਪ, ਇਹ ਬਾਥਰੂਮ ਚ ਗਏ ਤੇ ਇਹਨਾਂ ਦੇ
ਦੇਖ ਦੇਣਾ ਤੂੰ ਮੱਖਣੀ ਕੱਢਣ ਗਈ ਓਏ।
ਆ ਮੈਂ ਆਪਣਾ ਬੁਲਾਇਆ ਮੜਾ
ਮੱਖਣੀ ਮੱਖਣੀ ਤਾਂ ਐਂ ਕਰਨ ਲੱਗੇ ਹੋਏ ਨਾ, ਤਾਂ ਐਂ ਡਰਮ ਭਰਨਾ ਹੁੰਦਾ ਮੱਖਣੀ ਦਾ।
ਇਹਨਾਂ ਦੇ ਬਹੁਤ
ਹਟ, ਐਨ ਉੱਪਰ ਰੱਖੋ ਪੈਪ, ਪੈਪ ਦੇ ਪੈਪ। ਹਟ
ਕੱਢ ਲੈ ਇੱਧਰ ਪੈਪ ਆਹ ਤੇ ਰੱਖੇ ਪਰ ਕੱਟਿਆ ਵਾ ਪੈਪ।
ਹਟ। ਹੁਣ ਉਹਨੇ ਰੱਖ ਲਿਆ ਸਿਆਪੇ ਨੇ ਪੈਪ। ਇੱਕ ਸਾਲਾ ਇੱਕ ਸਰੋਂ ਪੰਗਾ।
ਡੰਗਰ ਕਾਹਤੇ ਕਹਿੰਦੇ ਆ? ਡੰਗਰ ਕਾਹਤੇ ਕਹਿੰਦੇ ਆ ਨਾ?
ਪਤਾ ਨਹੀਂ, ਮੈਨੂੰ ਨਹੀਂ ਪਤਾ। ਆ ਮੱਖਣੀ ਕੱਢ ਕੇ ਮੁੜ ਵੀ ਆਏ।
ਇਹਨਾਂ ਨੇ ਅਮਰੂਦ ਮੰਗਾਏ ਆ। ਗੱਲ ਤਾਂ ਰਾਜ ਤਾਂ ਆਏ।
ਮਿੱਠੇ ਘੱਟ ਹੈ।
ਅੱਛਾ, ਅਗਲੇ ਨੇ ਅਮਰੂਦ ਲਿਆ ਕੇ ਦਿੱਤੇ ਅੱਜ।
ਬੂਟਾ ਆਪਣਾ ਹੈ ਮੋਟਰ ਪਰ ਨੇੜੇ ਹੀ ਹੈ।
ਅੱਛਾ,
ਗੇੜਾ ਮਾਰਿਆ ਉਹ ਖਾਇਆ
ਜਾਊਂਗੀ।
ਹੁਣੇ ਟਾਈਮ ਹੈ।
ਠੀਕ ਹੈ।
ਕਿੱਥੇ ਅਮਰੂਦ ਹੁਣ ਆ ਤਾਂ ਗਏ, ਇੰਨੇ ਕਿੰਨੇ ਕੁ ਖਾਣੇ ਆ?
ਲੈ, ਉਹ ਕਹਿੰਦਾ ਭਾਬੀ ਮੋਟਰ ਪਰ ਜਾਏ ਗੇੜਾ ਮਾਰੇ ਆਈ, ਸਮਝ ਗਈ।
ਤੇ ਦਿਓਰ ਕਾਹਦੇ ਵਾਸਤੇ ਆ?
ਕੋਈ ਨਾ, ਠੀਕ ਹੈ।
ਸੰਦੀਪ, ਅਜੇ ਇੱਧਰ ਤੇ ਸਮਾਨ ਬਹੁਤ ਆਉਣਾ, ਜੇ ਪੈਪ ਬੰਦ ਕਰ ਲਾ 10 ਮਿੰਟ।
ਹਾਂਜੀ ਕਰਦੀ।
ਸੰਦੀਪ, ਇਹਨਾਂ ਦੇ ਗੰਦ
ਤੂੰ ਕੈਨੇਡਾ ਤੋਂ ਆਈ ਆ?
ਕਿਆ ਹੋ ਗਿਆ?
ਜਦੇ ਕਹਿ ਦਿੰਦੀ ਇਹਨਾਂ ਦੇ ਗੰਦ, ਇੱਕ ਤੁਹਾਡੇ ਗੰਦ।
ਤੁਸੀਂ ਉਹ ਪਾਇਆ ਵਾ, ਜੇ ਰੋਜ਼ ਸਫਾਈ ਕਰੋ ਰਿਆ ਕੇ ਫਿਰ ਤਾਂ ਗੱਲਾਂ ਕਰਨੀਆਂ।
ਅਸੀਂ ਕਿਆ
ਤੁਹਾਡਾ ਲੋਟ ਨਹੀਂ ਨਾ ਉਹਨਾਂ ਦੇ।
ਬਸ ਪੰਜ ਕੁ ਵਾਰਾਂ ਚੜ੍ਹ ਜਾਓ, ਉੱਤਰ ਜਾਓ, ਇੰਨੇ ਚ ਪਾਈਆ ਵਜਨ ਘਟ ਜਾਣਾ ਤੁਹਾਡਾ।
ਆ ਸੰਦੀਪ ਲੈਣਾ
ਮੈਂ ਨਹੀਂ ਖਾਣਾ,
ਪਾਪਾ ਵੀ ਆਣਾ।
ਤੂੰ ਖਾ ਲਾ।
ਆ ਲੈ ਪੁੱਤ, ਆ ਵੀ ਵਿੱਕੀ ਓਏ ਅਮਰੂਦ ਖਾਣਾ।
ਪ੍ਰੀਤ ਨੂੰ ਫੜਾ ਦਿਓ।
ਅੱਛਾ, ਲੈ ਪੁੱਤ, ਵਿੱਕੀ ਦੇ ਫੜ।
ਰੀਤ ਪੈਰ ਕਾਤੇ ਰੱਖਦੀ ਆ?
ਆ ਪੁੱਤ, ਆ ਵਿੱਕੀ ਦੇ ਫੜ।
ਉਹ ਰਹਿ ਗਿਆ,
ਉਹ ਪਾਣੀ ਸੰਦੀਪ ਜੇ ਬੰਦ ਕਰ ਲਾ ਤੂੰ ਵੀ ਬਸ ਯਾਰ।
ਲੰਬੜ ਗਿਆ। ਲੈ
ਕਿਆ ਨਿਬੜ ਗਿਆ?
ਅਸੀਂ ਛੱਡਦੇ ਆ।
ਮਾਰਾ।
ਆ ਜਿਹੜਾ ਉਹ ਪਿਆ ਇਹਨੂੰ ਤਸਲੇ 'ਚ ਪਾ ਦੇ ਬੰਦ ਕਰਕੇ, ਉਹ ਕੱਖ ਜੇ ਛੱਡਿਆ ਹੁੰਦਾ ਮਾਲ ਚੱਕ ਕੇ।
ਲਾ ਦੇ।
ਤਸਲਾ ਕਿੱਥੇ ਆ?
ਉਹ ਟੋਕਰੀ ਲੈ ਲੈ ਗੋਹੇ ਵਾਲੀ, ਉਹ ਸਾਈਕਲ ਪਰ ਪਈ ਆ ਟੁੱਟੀ ਫੁੱਟੀ ਜੀ। ਚਲੋ ਜੀ, ਆਈਆਂ ਥੱਲੇ ਬਹਾਨੇ ਨਾਲ, ਨਾਲੇ ਸਫਾਈ ਹੋ ਗਈ ਜੀ, ਨਾਲੇ ਡੰਗਰ ਨਲਾ ਹੋ ਗਏ। ਹੋਰ ਕਿਆ ਚਾਹੀਦਾ?
ਲੈ
ਹਾਂ, ਆ ਖੜਾ ਸਾਈਕਲ ਇੱਧਰ, ਮੋਟਰਸਾਈਕਲ
ਮੈਂ ਇੱਧਰ ਦੇਖੀ ਜਾਂਦੀ ਆ।
ਇਹਨੂੰ ਟਿਕਾਣੇ ਲਾਇਆ ਵਾ ਹੁਣ ਮੈਂ। ਪਿੱਛੇ ਨੂੰ ਜਾ ਪੁੱਤ, ਹੁਣ ਤੇਰੇ ਪਰ ਛਿੱਟੇ ਪੈਣੇ। ਹੋਰ ਹੋ ਜਾ ਪਿੱਛੇ, ਤੇ ਤੈਨੂੰ ਵੀ ਨਹਾਉਣਾ ਪੈਣਾ ਫਿਰ।
ਉਹ ਵਿੱਕੀ ਬੱਦਲ ਬਹੁਤ ਆ ਗਿਆ।
ਹਾਏ, ਔਖਾ ਹੋ ਗਿਆ, ਬੱਦਲ ਆ ਗਿਆ ਜੀ।
ਪਾਪਾ, ਮੈਂ ਧੋਣਾ।
ਉਹ ਤਾਂ ਬੜੇ ਪੈਪ ਨਾਲ ਧੋਣਾ ਹੁਣ ਪਾਣੀ ਇੱਥੇ, ਬਸ ਬਣਨਾ ਕੰਮ।
ਪਾਪਾ ਜੀ,
ਆ ਦਿਓ ਮਾੜਾ ਜਿਹਾ ਛੋਟਾ ਛੋਟਾ ਮੈਨੂੰ ਦੇ ਚਾਹੀਦਾ।
ਹਾਂ, ਕਾਹਦੇ ਵਾਸਤੇ ਵੀ ਉਹਦੇ ਬੜੇ ਪੈਪ ਨਾਲ ਜਾਣਾ ਇਹਨੇ ਉੱਧਰ ਨੂੰ ਯਾਰ।
ਉਹ ਦੇਖੋ, ਸਾਈਡ ਤੇ ਤਾਂ ਰਹਿ ਗਿਆ।
ਲੈ ਕਿਆ ਰਹਿ ਗਿਆ ਦੱਸ? ਚੱਲ ਲੈ ਰਹਿ ਗਿਆ ਸਾਈਡ ਤੇ। ਹੁਣ ਕਹ ਇੱਥੇ ਪੌੜੀ ਥੱਲੇ ਵੀ ਮਾਰਨਾ, ਪੌੜੀ ਦੇ ਉੱਪਰ ਵੀ ਮਾਰਨਾ।
ਬਸ।
ਆ ਰੇੜੀ ਵੀ ਧੋਣੀ, ਇੱਧਰ ਖੜੀ ਹੈ ਰੇੜੀ ਆ।
ਬਸ ਗੱਲ ਨਾ
ਬਸ ਤਾਂ
ਪਾਪਾ, ਮੈਨੂੰ ਤਾਂ
ਕਹਿਣਾ,
ਉਰੇ ਆਉਣੀ ਨਹੀਂ।
ਦੇ ਦੋ। ਆ ਮੈਂ ਧੋਣਾ।
ਗੱਲ ਗਿਰ ਨਾ ਦਿਓ।
ਹੁਣ ਉਹ ਪੈਪ ਖੋਲ ਕੇ ਕੱਢਦੇ ਆ ਪਾਣੀ ਸਾਰਾ।
ਕਰ ਦੇਣਾ ਮੈਂ ਆਪੇ ਆ, ਚੱਕ ਤਾਂ ਦਵਾਂ ਮਾੜਾ ਮਾੜਾ, ਫਿਰ ਉਹਦੇ ਵਿੱਚ ਜਾ ਕੇ ਅਟਕ ਜਾਣਾ। ਫਿਰ ਤੁਸੀਂ ਕਹਿਣਾ ਤੇਰਾ ਧਿਆਨ ਨਹੀਂ ਤਾਂ, ਤੇਰਾ ਦਿਮਾਗ ਨਹੀਂ ਤਾਂ, ਤੈਨੂੰ ਪਤਾ ਨਹੀਂ ਲੱਗਦਾ।
ਪਾਪਾ,
ਹਾਂ ਬੱਤ,
ਪਾਪਾ ਤੋਂ ਕਰਦੀ ਇਹ ਵੀ ਕੰਮ।
ਮੈਂ ਧੋਣਾ।
ਆ ਮੰਮਾ ਤੇ ਲੈ ਲੈ ਪੈਪ ਜੇ ਦਿੰਦੀ ਆ ਤੈਨੂੰ, ਧੋਣਾ ਧੋ ਲਈ।
ਇੰਨਾ ਚਲਾ ਦੇ, ਇੰਨਾ ਦੇ ਦੇ, ਦੇ ਦੇ,
ਲਾਡੋ ਦੰਨੀ ਦੰਨੀ ਆ ਬੱਚੇ। ਇੱਕ ਮਿੰਟ ਰੁਕ ਜਾ, ਮੈਂ ਚਲੇ ਜਾਣਾ, ਬਸ ਥੋੜਾ ਜਿਹਾ ਰਹਿ ਗਿਆ।
ਦੇ ਦੇ। ਮੈਂ ਤਾਂ
ਤੁਸੀਂ ਉਹ ਧੋਣਾ ਫਿਰ ਹੈ
ਲਾ ਲੀਜਾ ਦੇ ਦੇ ਨੂੰ।
ਤਾਂ ਮੀਂਹ ਚ ਨਹਾਉਣਾ ਅੱਜ? ਅੱਜ ਮੀਂਹ ਚ ਨਹਾਉਣਾ ਮੇਰੇ ਪੁੱਤ ਨੇ?
ਦੇ ਦੇ,
ਆ ਜਾ, ਆਪਣਾ ਹੱਥ ਲਾ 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 ਲਾ।
ਦੇ ਦੇ, ਦੇ ਦੇ ਨੂੰ।
ਪੁੱਤ ਨੂੰ ਕਿੱਧਰ ਨੂੰ ਆਇਆ ਨਹੀਂ ਪਤਾ ਲੱਗਣਾ ਕਿੱਧਰੋਂ ਮਾਰਨਾ ਤਾਂ।
ਮੈਂ ਤਾਂ ਨਹੀਂ ਮੰਨਦੀ।
ਲੈ, ਇਹ ਕਹਿੰਦੀ ਮੈਂ ਨਾ ਪਿੱਛੇ ਰਹਿ ਜਾ। ਕੰਮ ਤਾਂ ਵਧੀਆ ਕਰਦੀ ਇਹ ਵੀ। ਆ ਦੇਖੋ ਤਾਂ, ਪੂਰੀ ਟ੍ਰੇਨਡ ਆ। ਲੈ ਹਾਏ, ਮੇਰੀ ਲਾਡੋ ਇੰਨਾ ਕੰਮ ਕਰਦੀ ਆ। ਹਾਏ ਹਾਏ,
ਰੋਜ਼ ਧੋਂਦੀ ਆ ਇਹ ਮੇਰੇ ਨਾਲ ਥੱਲੇ।
ਕੰਨ ਵੀ ਤੋਂ ਵੀ ਜ਼ਿਆਦਾ ਕੰਮ ਕਰਦੀ ਆ। ਹਾਏ ਹਾਏ, ਸਾਰਾ ਲੈ ਗਈ।
ਆ
ਇੱਧਰ ਦੇਖਿਓ
ਇੱਕ ਪੈਪ ਚੱਕਦੀ, ਦੂਈ ਰੱਖ ਦਿੰਦੀ, ਦੂਈ ਚੱਕਦੀ, ਦੂਈ ਰੱਖ ਦਿੰਦੀ ਆ। ਤੇ ਆਪਾਂ ਕਰੀ ਸਾਈਡ ਨੂੰ ਉਹਨਾਂ ਨੂੰ।
ਯਾਰ ਤੇ ਉਧਰ ਦੇਖੋ ਤੁਸੀਂ ਸਾਰਾ
ਕੋਈ ਨਹੀਂ ਲੱਗੀ ਰਹਿੰਦੇ ਨੂੰ।
ਲਿਆ ਮੈਨੂੰ ਦੇ ਦੇ ਹੁਣ। ਹੁਣ ਮੰਮਾ ਨੂੰ ਕਹੋ, ਮੰਮਾ ਦੀ ਵਾਰੀ ਆ।
ਲੋ ਯਾਰ,
ਆਏ ਪਰ ਕੱਪੜੇ ਗਿੱਲੇ ਕਰਤੇ ਲਾਡੋ ਰਾਣੀ ਨੇ।
ਦੇ ਤੇ ਮੈਂ ਦੂੰਗੀ।
ਹਾਂਜੀ, ਰੁਕ ਜਾ, ਤੇਰੀ ਵਾਰੀ ਵੀ ਹੋਈ ਆ।
ਮੇਰੀ ਵਾਰੀ, ਮੇਰੀ ਵਾਰੀ ਦੇ ਦੇ।
ਖੜ ਜਾ ਇੱਕ ਮਿੰਟ। ਆ ਪੈਰ ਕੱਢ, ਪੈਰ ਕੱਢ, ਪੈਰ ਵਾਲ ਕੱਢ, ਵਾਲ
ਹਾਂ,
ਮੈਨੂੰ ਤਾਂ ਦੇ ਦੇ,
ਵਾਲ ਤਾਂ ਕੱਢ ਪੁੱਤ। ਆ ਦੇ, ਆ ਦੇ।
ਮੈਨੂੰ ਤਾਂ ਦੇ ਦੇ। ਮੈਂ ਵੀ ਤਾਂ ਤੇਰੇ ਤੋਂ ਲੱਗੀ ਹਾਂ।
ਇੱਕ ਮਿੰਟ ਰੁਕ ਜਾ, ਡੈਡੀ ਤੇ ਪੈਰ ਦੇ
ਨਹੀਂ ਦਿੱਤਾ।
ਦਊਗਾ।
ਬੱਗਾ ਦੇ ਦੇ।
ਨਹੀਂ ਤੇ ਪੈਰ ਤੇ ਪੈਰ ਨਾ ਰੱਖ।
ਆ ਕੱਖ ਜਿਹਾ ਤਾਂ ਹੱਥ ਨਾਲ ਚੱਕ ਲੈ। ਇਹ ਪੈਪ ਨਾਲ ਉੱਥੇ ਪੈਪ ਮੂਹਰੇ ਜਾਮ ਹੋ ਗਿਆ, ਦੇਖ ਪਾਣੀ ਜੋ ਰੁਕ ਗਿਆ ਸਾਰੇ।
ਕੱਢਦੀ ਆ ਜਾ।
ਪਾਪਾ, ਮੈਨੂੰ ਦੇ ਦੋ ਛੋਟਾ ਪਾਪ।
ਹਾਂ।
ਛੋਟਾ ਪਾਪ ਤਾਂ ਦੇ ਦੋ।
ਆ ਲੈ ਫੜ।
ਦੇ ਦੋ।
ਮਾੜਾ ਜਿਹਾ ਕੱਢਿਆ ਪੈਪ ਖਾਲੀ।
ਆਤੇ ਤੋਂ ਛੋਟਾ ਪਾਪ ਦੇਖੀ। ਅਰੇ ਤੇ ਤਾਂ ਪਤਾ ਪਾਪ।
ਆ ਤੇਰੀ ਜੜ ਤੇ ਪਾਤਾ।